ਜੀ ਮੈਂ ਤੁਹਾਡਾ ਆਪਣਾ mika sunam aala ਖੜੇ ਸੀ ਜੀ ਅੰਡਰ ਬ੍ਰਿਜ ਦੇ ਨਾਲ ਜਿਹੜੀ ਗਲੀ ਹੈ ਕਾਲਜ ਨੂੰ ਜਾਂਦੀ ਹੈ। ਲੋ ਜੀ, ਉੱਥੇ ਖੁੱਲ ਚੁੱਕਿਆ ਇੱਕ ਬਹੁਤ ਘੈਂਟ ਸਟੋਰ ਹੈ, ਬਹੁਤ ਸੋਹਣੇ ਸੋਹਣੇ ਕੱਪੜੇ ਨੇ, ਨੋਰਥ ਥ੍ਰੈਡਸ। ਹਾਂਜੀ ਦੋਸਤੋ, ਬੜੀ ਘੈਂਟ ਘੈਂਟ ਵੈਰਾਈਟੀ ਹੈ ਬਾਈ ਕੋਲੇ। ਤੇ ਆ ਜਾਓ ਭਰਾ ਕੋਲੇ ਕੀ ਕੁਛ ਹੈ, ਆ ਜਾਓ ਫਿਰ ਦਿਖਾਉਣੇ ਆ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਆ ਲਓ ਭਰਾ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਤੇ ਹਾਂਜੀ, ਪਹਿਲਾਂ ਤਾਂ ਮੁਬਾਰਕਾਂ ਹਨਾ ਤੁਹਾਨੂੰ।
ਹਾਂ, ਤੁਹਾਨੂੰ ਵੀ ਪਹਿਲਾਂ ਵੀਰੇ।
ਹਾਂ, ਬਹੁਤ ਵਧੀਆ ਤੁਸੀਂ ਇੱਥੇ ਇੱਕ ਸਟੋਰ ਦਿੱਤਾ ਸੁਨਾਮ ਨੂੰ। ਤੇ ਲਓ ਜੀ, ਫਿਰ ਦੱਸੋ ਆਪਣੇ ਕੋਲੇ ਕੀ ਕੀ ਵੈਰਾਈਟੀ ਹੈ, ਕਿਉਂਕਿ ਭਾਜੀ ਕੋਲੇ ਨਾ ਤੁਸੀਂ ਦੇਖ ਸਕਦੇ, ਤੁਹਾਨੂੰ ਦਿਖਾਊਂਗਾ ਇੱਕ ਸਟੋਰ ਆਰਟੀਕਲ ਨੇ, ਬਿਲਕੁਲ ਜੈਨੂਨ ਪੂਰੇ ਘੈਂਟ ਲੱਗਣਗੇ। ਤੇ ਦਿਖਾਓ ਵੀਰੇ ਕੀ ਕੁਛ ਹੈ।
ਇੱਕ ਆ ਪਫਰ ਚ ਆ ਜਾਂਦੀ ਹੈ ਵੀਰੇ ਆਪਣੇ ਕੋਲ, ਇਹ 'ਚ ਦੋ ਕਲਰ ਮਿਲ ਜਾਣਗੇ, ਸਟੋਰ ਆਰਟੀਕਲ ਨੇ ਸੇਮ।
ਠੀਕ ਹੈ, ਓਕੇ,
ਹਾਂਜੀ ਹਾਂ, ਕੁਆਲਿਟੀ ਤੁਸੀਂ ਚੈੱਕ ਕਰ ਲਿਓ, ਆ ਕੇ ਚੈੱਕ ਕਰ ਲਿਓ ਉਰੇ, ਕੋਈ ਦਿੱਕਤ ਨਹੀਂ।
ਠੀਕ ਹੈ,
ਤੇ ਇਸੇ ਪਫਰ 'ਚ ਵੀਰੇ ਹਾਫ 'ਚ ਵੀ ਮਿਲ ਜੂ ਆਪਣੇ ਕੋਲ, ਇਹ ਵੀ ਸਟੋਰ ਆਰਟੀਕਲ ਹੋਊਗਾ।
ਠੀਕ ਹੈ, ਓਕੇ।
ਹਾਂਜੀ,
ਆ ਤੁਸੀਂ ਦੇਖ ਸਕਦੇ ਹੋ ਹਨਾ, ਦੇਖਣ ਨੂੰ ਵੀਡੀਓ 'ਚ ਬੜੇ ਘੈਂਟ ਲੱਗਦੇ ਨੇ, ਤੁਸੀਂ ਉਰੇ ਆਉਂਗੇ।
ਆਹ ਹਾਫ 'ਚ ਜੈਕਟ ਆ, ਇਹ ਵੀ ਬਰਬਰ ਦੀ, ਚੈੱਕ ਕਰੋ ਤੁਸੀਂ ਕਿਹੜਾ
ਆ ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਹਨਾ ਬਟਨ ਅਸੈਸਰੀ ਪੂਰੀ ਘੈਂਟ ਜੈਨੂਨ ਤਰੀਕੇ ਦੀ ਤੁਹਾਨੂੰ ਉਰੇ ਮਿਲਣ ਵਾਲੀ ਹੈ ਹਨਾ।
ਅਸੈਸਰੀ ਸੇਮ। ਇੱਕ 'ਚ ਪਲੇਨ ਦੇ ਕਲਰ ਨਿਗਾਹ ਕਰਾ ਦਿਓ ਸਾਰੇ।
ਓਕੇ, ਆ ਸਾਰੀਆਂ ਪਲੇਨ ਹਨਾ ਸ਼ਰਟਾਂ ਆ ਗਈਆਂ, ਜੋ ਵੀ ਹਨਾ ਫਾਰਮਲਸ ਡਰੈਸ ਪਸੰਦ ਕਰਦੇ ਨੇ ਤਾਂ ਤੁਹਾਨੂੰ ਇੱਥੇ ਬਹੁਤ ਸੋਹਣੇ ਸੋਹਣੇ ਕਲਰਸ ਤੇ ਇੱਕ ਪੂਰਾ ਤੁਹਾਨੂੰ ਫੀਲ ਹੋਊਗਾ ਵੀ ਕੋਈ ਬ੍ਰਾਂਡ ਪਾ ਰਿਹਾ, ਤੁਸੀਂ ਦੇਖ ਸਕਦੇ ਹੋ ਤੁਸੀਂ। ਤੇ
ਇੱਕ ਵੀਰੇ ਆਪਣੇ ਕੋਲ ਵਾਸ਼ਿੰਗ ਦੀ ਜੈਕਟ ਮਿਲ ਜੂਗੀ ਬਰਬਰ ਦੀ, ਇਹ ਵੀ, ਇਹ 'ਚ ਸਾਰੇ ਸਾਈਜ਼ ਮਿਲ ਜਾਣਗੇ,
ਠੀਕ ਹੈ, ਓਕੇ। ਇਹਦੇ ਕਲਰ ਵਗੈਰਾ ਵੀ ਨਹੀਂ ਹਨਾ?
ਕਲਰ ਸਾਰੇ ਹੈਗੇ ਜੀ ਆਪਣੇ ਕੋਲ। ਓਲਿਵ ਕਲਰ ਆ ਗਿਆ, ਨੇਵੀ ਆ ਗਿਆ, ਤਿੰਨ ਕਲਰ ਮਿਲ ਜਾਣਗੇ।
ਠੀਕ ਹੈ, ਓਕੇ, ਠੀਕ ਹੈ।
ਹਾਂਜੀ, ਇਹ ਸਵੈਟਰ ਵੀਰੇ, ਇਹ ਵੀ ਸਟੋਰ ਆਰਟੀਕਲ ਹੈ,
ਆ ਤੁਸੀਂ ਦੇਖ ਸਕਦੇ ਹੋ ਬੜਾ ਹੀ ਸੋਹਣਾ ਹਨਾ ਸਵੈਟਰ ਹੈ।
ਇਹਦੇ ਵਿੱਚ ਆਪਣਾ ਫੁੱਲ ਵੀ ਮਿਲ ਜੂਗਾ,
ਓਕੇ,
ਇਹ ਚੀਜ਼ ਫੁੱਲ 'ਚ ਮਿਲ ਜੂ ਆਪਾਂ ਨੂੰ।
ਠੀਕ ਹੈ।
ਕੁਆਲਿਟੀ ਪੂਰੀ ਫਾਈਨ ਰਹੂਗੀ ਆਪਣੀ।
ਹਾਂ, ਕੁਆਲਿਟੀ ਤਾਂ ਤੁਸੀਂ ਉਰੇ ਆ ਕੇ ਦੇਖਿਓ ਵੀਰੇ, ਵੈਸੇ ਬਹੁਤ ਘੈਂਟ ਕੁਆਲਿਟੀ ਹੈ ਹਨਾ। ਤੁਸੀਂ ਕਹੋਗੇ ਵੀ ਹਾਂ ਲੈ ਲਈਏ, ਕਿਉਂਕਿ ਹਰ ਇੱਕ ਜਿਹੜਾ ਭਰਾ ਦਾ ਜਿਹੜੀ ਚੋਇਸ ਹੈ ਬੜੀ ਘੈਂਟ ਹੈ। ਆਹ ਦੇਖੋ,
ਸਵੈਟ 'ਚ ਵੀ ਕੁਆਲਿਟੀ ਆਪਣੀ ਪੂਰੀ ਫਾਈਨ ਰਹੂਗੀ। ਸਿੰਪਲ ਲੋਗੋ ਨਾਲ ਜ਼ਿਆਦਾ ਲੋਕ ਮੰਗਦੇ ਆ ਚੀਜ਼ਾਂ, ਜ਼ਿਆਦਾ ਫੰਕੀ ਨਹੀਂ ਪਾ ਕੇ ਰਾਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆਪਣੇ ਕੋਲ ਸ਼ਰਟ ਦੀ ਨਿਗਾਹ ਕਰਵਾ ਦੇਣਾ ਮੈਂ ਤੁਹਾਨੂੰ, ਜਿਸ ਤਰ੍ਹਾਂ ਇਹ ਬਿਲਕੁਲ ਸਟੋਰ ਆਰਟੀਕਲ ਹੈ,
ਤੇ ਆ ਤੇ ਲਓ ਜੀ, ਵੀਡੀਓ ਸ਼ੇਅਰ ਕਰ ਦਿਓ ਜਿਹੜੇ ਹਨਾ ਬਹੁਤ ਹੀ ਘੈਂਟ ਇਹੋ ਜਿਹੇ ਕੱਪੜੇ ਪਾਉਣਾ ਪਸੰਦ ਕਰਦੇ ਨੇ, ਤਾਂ ਕਿ ਉਹਨਾਂ ਨੂੰ ਵਾਜਬ ਰੇਟ 'ਤੇ ਮਿਲ ਸਕਣ।
ਸਾਰੇ ਚੈੱਕ ਤੁਹਾਨੂੰ ਮਿਲ ਜਾਣਗੇ। ਲਾਈਨਿੰਗ ਦਾ ਮੈਂ ਤੁਹਾਨੂੰ ਇੱਕ ਵਾਰ ਨਿਗਾਹ ਕਰਵਾ ਦੇਣਾ।
ਠੀਕ ਹੈ। ਆਹ ਵੀ ਬੜਾ ਕਲਰ ਘੈਂਟ ਹੈ ਯਾਰ ਆਹ ਵਾਲਾ।
ਹਾਂਜੀ, ਆਹ ਦੇਖੋ, ਤੁਹਾਨੂੰ ਮੈਂ ਸਾਰੇ ਨਿਗਾਹ ਕਰ,
ਆਹ ਦੇਖ ਸਕਦੇ ਹੋ ਤੁਸੀਂ, ਹਨਾ।
ਕਈ ਵੀਰੇ ਪਾਕਟ ਦੇ ਸ਼ੌਕੀਨ ਨੇ ਵੀ ਪਾਕਟ ਚਾਹੀਦੀ ਆ, ਉਹਨਾਂ ਲਈ ਪਾਕਟ ਵਾਲੇ ਮਿਲ ਜਾਣਗੇ।
ਠੀਕ, ਓਕੇ,
ਸਟੱਫ ਇਹਦਾ ਵੀ ਹੈਵੀ ਰਹੂਗਾ ਮੌਸਮ ਕਰਕੇ ਹੁਣ।
ਠੀਕ ਹੈ।
ਹੋਰ ਇਹ 'ਚ ਪਿੰਨ ਚੈੱਕ ਨਿਗਾਹ ਕਰਵਾ ਦੇਣਾ ਤੁਹਾਡੇ ਮੈਂ ਆਹ ਚੀਜ਼ਾਂ,
ਆਹ ਵੀ ਬੜਾ ਸੋਹਣਾ ਹਨਾ, ਟ੍ਰੈਂਡਿੰਗ ਜਿਹਾ ਚੈੱਕ ਹੈ, ਇਹ ਚੱਲਦਾ ਹੀ ਰਹਿੰਦਾ ਹੈ ਨਾ।
ਇਹ ਸਾਰੇ ਤੁਹਾਨੂੰ ਮਿਲ ਜਾਣਗੇ ਕਲਰ। ਉਸ ਤੋਂ ਬਾਅਦ ਅਸੈਸਰੀ ਹੋਊ ਆਪਣੇ ਕੋਲ,
ਆਹ ਸਟੱਫ ਹੈ ਜਿਵੇਂ,
ਕੁਆਲਿਟੀ ਹੋਊ ਸਾਰੇ ਪਰਸਸ ਦੀ ਆਪਣੇ ਕੋਲ।
ਠੀਕ ਹੈ। ਲਓ ਜੀ, ਜਿਹਨੇ ਪਰਸ ਵਗੈਰਾ ਲੈਣੇ ਨੇ, ਹੋਰ ਟੋਟਲ ਅਸੈਸਰੀ ਹੈ।
ਪਰਫਿਊਮ ਜਿਵੇਂ ਲਤਾਫਾ ਦੇ ਆਪਣੇ ਕੋਲ ਓਰੀਜਨਲ ਪਰਫਿਊਮ ਹੁੰਦੇ ਆ।
ਇਸ ਤੋਂ ਇਲਾਵਾ ਦੋਸਤੋ, ਜਿਵੇਂ ਹਨਾ ਐਨਕਾਂ ਵਗੈਰਾ ਲੈਣੀਆਂ ਨੇ ਜਾਂ ਘੜੀਆਂ ਵਗੈਰਾ ਲੈਣੀਆਂ ਨੇ, ਤਾਂ ਹਰ ਇੱਕ ਅਸੈਸਰੀ, ਜਦੋਂ ਅਗਰ ਤੁਹਾਡੇ ਕਿਸੇ ਮੈਰਿਜ ਵਗੈਰਾ ਨਾ, ਤੁਹਾਨੂੰ ਟੋਟਲੀ ਚੀਜ਼ ਇੱਥੋਂ ਇੱਕ ਇਸ ਸਟੋਰ ਤੋਂ ਤੁਹਾਨੂੰ ਅਵੇਲੇਬਲ ਹੋ ਜਾਊਗੀ। ਬੈਲਟ ਵਗੈਰਾ ਹਨਾ, ਸ਼ਰਟਸ, ਪੈਂਟਸ, ਜੀਨਸ, ਜੋ ਵੀ ਲੈਣਾ ਤੁਸੀਂ ਇੱਥੇ ਪਹੁੰਚੋ ਜ਼ਰੂਰ। ਇੱਕ ਵਾਰੀ ਵੀਰੇ ਲੋਕੇਸ਼ਨ ਬੋਲ ਦਿਓ ਆਪਣੀ।
ਇਹ ਵੀਰੇ ਅੰਡਰਬ੍ਰਿਜ ਕੋਲ ਆਪਣੀ ਕਾਲਜ ਵਾਲੀ ਗਲੀ, ਉਹਦੇ ਵਿੱਚ ਫਸਟ ਫਲੋਰ ਆਪਣਾ ਹੀ ਆ।
ਠੀਕ ਹੈ, ਜਿਹੜੀ ਅੰਡਰ ਬ੍ਰਿਜ ਕੋਲੇ ਆ ਦੋਸਤੋ, ਆਪਾਂ ਸੁੱਖੀ ਮਾਰਕੀਟ ਮਾਰਕੀਟ ਵੀ ਕਹਿ ਦਿੰਦੇ ਆ ਹਨਾ, ਕਾਲਜ ਨੂੰ ਜਾਂਦੀ ਹੈ ਜਿਹੜੀ ਰੋਡ, ਉੱਥੇ ਭਰਾ ਦਾ ਇਹ ਸਟੋਰ ਹੈ। ਤਾਂ ਤੁਸੀਂ ਉਰੇ ਪਹੁੰਚੋ, ਬੜੇ ਘੈਂਟ ਘੈਂਟ ਉਰੇ ਤੁਹਾਨੂੰ ਕੱਪੜੇ ਮਿਲਣਗੇ ਹਨਾ। ਅਗਰ ਤੁਹਾਡੇ ਰਿਸ਼ਤੇਦਾਰੀ ਦਾ, ਤੁਹਾਡੇ ਆਪਣੇ ਕਿਸੇ ਦੀ ਮੈਰਿਜ ਹੈ, ਤਾਂ ਪਹੁੰਚੋ ਜ਼ਰੂਰ, ਕਿਉਂਕਿ ਤੁਹਾਨੂੰ A to Z ਇੱਥੇ ਸਾਰਾ ਸਮਾਨ ਮਿਲੇਗਾ। ਘੜੀਆਂ ਵਗੈਰਾ, ਐਨਕਾਂ ਜਾਂ ਬੈਲਟਸ, ਪਰਸ, ਸ਼ਰਟਸ, ਪੈਂਟਸ, ਜੋ ਮਰਜ਼ੀ ਲੈ ਲਓ ਜੀ। ਤਾਂ ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।